ਸ਼ੂਗਰ ਮਿਲ ਫਗਵਾੜਾ ਵਿਖੇ ਗੰਨਾ ਲੈ ਕੇ ਆਏ ਕਿਸਾਨਾਂ ਵੱਲੋਂ ਉਸ ਸਮੇਂ ਹੰਗਾਮਾ ਕਰ ਦਿੱਤਾ ਗਿਆ ਜਦੋਂ ਮਿਲ ਮੈਨੇਜਮੈਂਟ ਵੱਲੋਂ ਗੰਨੇ ਦੀ 95 ਕਿਸਮ ਦੇ ਬੀਜ ਫਸਲ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਇਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਜਨਰਲ ਸਕਟਰ ਸਤਨਾਮ ਸਿੰਘ ਸਾਨੀ ਨੇ ਕਿਹਾ ਹੈ ਕਿ ਕੁਝ ਕਾਰਨਾ ਕਰਕੇ ਗੰਨੇ ਦੇ 95 ਬੀਜ ਦੀ ਪਰਚੀਆਂ ਨਹੀਂ ਲਈਆਂ ਜਾ ਰਹੀਆਂ ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ 95 ਬੀਜ ਦੇ ਗੰਨਾ ਦੀ ਫਸਲ ਦੀ ਛਲਾਈ ਨਾ ਕਰਨ ਮਿਲ ਦੇ ਵਿੱਚ ਆਇਆ ਕੀ ਕਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੂਗਰਬਿਲ ਫਗਵਾੜਾ ਦੇ ਵਿੱਚ ਅੱਜ ਜਿਹੜਾ ਸਵੇਰ ਦੇ ਤੋਂ ਦੁਪਹਿਰੇ ਕੰਡਾ ਮਿਲਣਾ ਬੰਦ ਹੋਇਆ ਸੀ ਮਸਲਾ ਆਇਆ ਸੀ ਵੀ ਜਿਹੜੀਆਂ ਮਿਲ ਨੇ ਬੰਦ ਮਿਲ ਕਹਿੰਦੀ ਆ ਵੀ ਅਸੀਂ ਅਜੇ 95 ਕੰਨਾ ਜਿਹੜਾ ਉਹ ਨਹੀਂ ਪੀੜਨਾ 95 ਵੀ ਦੇ ਜਿਹੜੀਆਂ ਪਰਤੀਆਂ ਜੇ ਲੇਟ ਛੱਡਾਂਗੇ ਇਸ ਕਰਕੇ ਜਥੇਬੰਦੀ ਲੋਕ ਕਿਸਾਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਕਿਸਾਨ ਅਜੇ ਜਿਹੜੀ 95 ਕੰਨੇ ਦੀ ਵੈਰੈਟੀ ਆ ਉਹਦੀ ਛਲਾਈ ਨਾ ਕਰੇ ਜਿਹੜੀਆਂ ਟਰਾਲੀਆਂ ਮੰਡੀ ਜਾਇਆਂ ਹੋਈਆਂ ਉਹ ਸਾਰੀਆਂ ਸਵੇਰੇ ਲੈ ਲਈਆਂ ਜਾਣਗੀਆਂ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਜਿੰਨਾ ਚਿਰ ਮਿਲ 95 ਵੀਦੀ ਪਰਚੀ ਨਹੀਂ ਛੱਡਦੀ ਉਹਨਾਂ ਚਿਰ ਆਪਾਂ 95 ਗੰਨੇ ਦੀ ਛਿਲਾਈ ਨਾ ਕਰੀਏ ਜਿਹੜੀਆਂ ਮੰਡੀ ਹੋਈਆਂ ਟਰਾਲੀਆਂ ਸਵੇਰੇ ਰੋਕੀਆਂ ਸੀ ਉਹ ਸਾਰੀਆਂ ਸਵੇਰੇ ਜਿਹੜੀਆਂ ਮਿਲ ਦੇ ਉੱਤੇ ਕੰਡੇ ਤੇ ਢਲ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਧਰ ਮਿਲ ਮੈਨੇਜਮੈਂਟ ਨੇ মিডিਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਨੂੰ ਪਿਛਲੇ ਸਾਲ ਵੀ ਗੰਨੇ ਦੀ ਫਸਲ ਦਾ 95 ਬੀਜ ਬੀਜਣ ਤੋਂ ਮਨਾ ਕੀਤਾ ਸੀ ਫਿਰ ਵੀ ਕਈ ਕਿਸਾਨਾਂ ਨੇ ਇਹ ਫਸਲ ਬੀਜੀ ਹੈ ਉਨਾ ਕਿਹਾ ਹੈ ਕਿ ਪਿਛਲੇ ਸਾਲ ਵੀ ਇਹ ਗੰਨਾ ਲੈਣ ਨਾਲ ਮਿਲਦੀ ਰਿਕਵਰੀ ਕਾਫੀ ਘੱਟ ਸੀ। ਉਹਨਾਂ ਇਹ ਵੀ ਭਰੋਸਾ ਦਿਵਾਇਆ ਕਿ ਇਸ ਬੀਜ ਦੀ ਫਸਲ ਜ਼ਰੂਰ ਲਈ ਜਾਵੇਗੀ ਪਰ ਜਿੰਨਾ ਚਿਰ ਪੇਲੀਆਂ ਹੋਰ ਨਾਲ ਬੀਜਾਂ ਦੀਆਂ ਪਰਚੀਆਂ ਦਿੱਤੀਆਂ ਗਈਆਂ ਹਨ ਉਹ ਗੰਨੇ ਦੀ ਫਸਲ ਚੁੱਕੀ ਜਾਵੇਗੀ। ਫਗਵਾੜਾ ਤੋਂ ਨਵੰਗ ਟੀਵੀ ਲਈ ਯਸ਼ शर्मा ਦੀ ਰਿਪੋਰਟ। ਇਹ ਅੱਜ ਇਸ ਤਰ੍ਹਾਂ ਸਵੰਸਿ ਕਿ ਕੁਝ ਜ਼ਿੰਮੇਵਾਰਾਂ ਨੇ ਜਿਹੜੀ ਅਸੀਂ ਪਰਚੀ ਦਿੰਨੇ ਆ ਜਿਵੇਂ ਇਹ ਪਰਚੀ 238 ਦਿੱਤੇ ਉਹ ਉਸ ਤੇ ਉਹ ਵੈਰੈਟੀ ਨਹੀਂ ਸੀ ਲੈਂਦੀ ਜਿਵੇਂ 95 ਵੈਰੈਟੀ ਵੀ ਅਜਿਹੀ ਨਹੀਂ। ਸਾਡੀ ਰਿਕਵਰੀ ਘਟ ਰਹੀ ਸੀ ਤੇ 95 ਵੈਰਾਈਟੀ ਜਿਹੜੀ ਆ ਇਹਦੀ ਰਿਕਵਰੀ ਬਹੁਤ ਘਟਿਆ। ਜ਼ਿੰਮੇਦਾਰਾਂ ਨੂੰ ਪਿਛਲੇ ਸਾਲ ਵੀ ਅਸੀਂ ਕਿਹਾ ਸੀ ਵੀ ਇਹ ਵੈਰਾਈਟੀ ਨਾ ਬੀਜੋ ਤੇ ਇਸ ਸਾਲ ਵੀ ਅਸੀਂ ਲਿਖ ਦਿੱਤਾ ਵੈਰਾਈਟੀ ਨਾ ਬੀਜੋ। ਪਰ ਉਸ ਜ਼ਿੰਮੇਦਾਰਾਂ ਨੇ ਜਿਹੜੀ ਵੈਰਾਈਟੀ ਪਰਚੀ ਦਿੱਤੀ ਅਸੀਂ 238 ਤੇ ਉਹਦੇ ਤੇ ਇਹ ਦੂਜੀ ਵੈਰਾਈਟੀ ਲੈ 95 ਜਿਹੜਾ ਅਸੀਂ ਰੋਕਿਆ ਕਿ ਇਹ ਅਸੀਂ ਨਹੀਂ ਲੈਣਾ ਕਿ ਕੋਈ ਪਰਚੀ ਤੇ ਕਿਹੀ ਹੋਈ ਵੈਰਾਈਟੀ ਕਿਸਮ ਨਹੀਂ ਹੈ। ਉਸ ਤੇ ਇਹਨਾਂ ਨੇ ਹੰਗਾਮਾ ਕੀਤਾ ਮਿਲ ਬੰਦ ਕੀਤੀ। ਉਸ ਤੋਂ ਬਾਅਦ ਸੁਲਜੇ ਹੋਏ ਕਿਸਾਨ ਆਏ ਜਿਨ੍ਹਾਂ ਨੇ ਇਸ ਮਸਲੇ ਨੂੰ ਹੱਲ ਕੀਤਾ ਕੀਤਾ ਸਜੇ ਢਾਂਗਣਾ ਅਤੇ ਨਾਲ ਉਹਨਾਂ ਕਿਸਾਨਾਂ ਨੂੰ ਵੀ ਇਹਨਾਂ ਨੇ ਕਿਹਾ ਮਾਫੀ ਮੰਗਨ ਨੂੰ ਕਿਹਾ ਦਿੱਤੀ ਵੀ ਅੱਗੇ ਤੋਂ ਸੀਨੇ ਦਾ ਜਿਹਦੇ ਨਾਲ ਐਨੇ ਮਿਲ ਖਰਾਬ ਜੀਵਿੰਦਾਰ ਖਰਾਬ ਹੋਏ ਪਲੱਸ ਮਿਲ ਦਾ ਰੱਖਾਂ ਦਾ ਨੁਕਸਾਨ ਹੋਇਆ ਜਿਹਦੇ ਲਈ ਅਸੀਂ ਘਾਰ ਵੀ ਵੀ ਕਰਾਂਗੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਅੱਗੇ ਤੋਂ ਇਹ ਕਿਸਮ ਨਾ ਬੀਜਣ ਤੇ ਨਾ ਹੀ ਉਸ ਪਰਚੀ ਜਿਹੜੀ ਪਰਚੀ ਤੇ ਤੁਸੀਂ ਵੈਰੈਟੀ ਲਿਖੀ ਮਿਲਨੇ ਉਹੀ ਵੈਰੈਟੀ ਲੈ ਕੇ ਆਉਣੀ ਕਿਉਂਕਿ ਕਈ ਵਾਰ ਆਪਾਂ ਨੂੰ ਹੁੰਦਾ ਵੀ ਇਦਾਂ ਲੱਗ ਜੂ ਓਦਾਂ ਲੱਗ ਜੂ ਥਾਂ ਥਾਂ ਤੇ ਅਸੀਂ ਵੈਰੈਟੀ ਚੈੱਕ ਕਰਦੇ ਆਂ ਸੋ ਸਾਡੀ ਫਿਰ ਜ਼ਿਮੀਂਦਾਰਾਂ ਨੂੰ ਬੇਨਤੀ ਆ ਕਿ ਜਿਹੜੀ ਵੈਰੈਟੀ ਪਛਾਣਵਾਂ ਉਹਨੂੰ ਨਾਮ ਦਿਜਣ ਅਗਲੇ ਸਾਲ ਅਸੀਂ ਫਿਰ ਨੀ ਲਾਵਾਂਗੇ ਇਸ ਪਿਛਲੇ ਸਾਲ ਵੀ ਕਿਹਾ ਵੀ ਹੁਣ ਵੀ ਜਦੋਂ ਟਾਈਮ ਆਇਆ ਅਸੀਂ ਇਹ ਵੈਰੈਟੀ ਨੂੰ ਲਾਵਾਂਗੇ ਪਰ ਅਜੇ ਨਹੀਂ ਟਾਈਮ ਆਇਆ ਸੋ ਜਿਹੜੀ ਵੈਰੈਟੀ ਅਰਚੀ ਦਿੱਤੀ ਜਾਣੀ ਜਿਸ ਕਿਸਮ ਦੀ ਉਹੀ ਕਿਸਮ ਲੈ ਕੇ ਆਵੇ ਵਾਤੋ ਵਾਤ ਗੰਨੇ ਦੀ ਜਿਹੜੀ 118 ਵੈਰੈਟੀ ਆ ਉਹਦੀ ਬਜਾਈ ਕਰਨ ਤਾਂ ਜੋ ਉਹ ਝਾੜ ਵੀ ਅੱਛਾ ਦਿੰਦੀ ਆ ਤੇ ਉਹਨੂੰ ਟਾਈਮ ਨਾਲ ਜੇ ਫਰਵੀਜੀ ਵੜਿਆ ਜਾਵੇ ਲਵੇਰੇ ਨੂੰ ਤੇ ਉਹਦੀ ਫੂਟ ਵੀ ਅੱਛੀ ਹੁੰਦੀ ਆ ਸਰ ਮੇਲ ਕਿੰਨੀ ਦੇਰ ਬੰਦ ਰਹੀ ਆ ਮੇਲ ਘਟੋ ਘਟ ਅਜੇ ਦਿਖ ਰੂ ਸਵੇਰ ਦੀ ਬੰਦਿਆ ਜੇ ਬੰਦਿਆ 8-10 ਘੰਟੇ ਬੰਦ ਹੋ ਗਈ ਆ ਤੇ ਸਰ ਹੁਣ ਖੁੱਲ ਗਈ ਮੇਲ ਹਾਂ ਹੁਣ ਜ਼ਿੰਮੇਦਾਰਾਂ ਨੇ ਉਹ ਗੱਲਬਾਤ ਹੋ ਗਈ ਆ ਉਹਨਾਂ ਨੇ ਸਮਝਾ ਦਿੱਤਾ ਉਹਨਾਂ ਨੂੰ ਤੇ ਉਹਨਾਂ ਨੂੰ ਉਹਨਾਂ ਨੇ ਜਿਹੜੀ ਜਨੇਕਸ਼ਾ ਦਾਬਲੀ ਵੀ ਆ ਵੀ ਉਹਨਾਂ ਬੰਦਿਆਂ ਨੇ ਗਲਤ ਕੀਤਾ ਇਹ ਗਲਤ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜਿਹਦੇ ਕਰਕੇ ਇੰਨੇ ਨੁਕਸਾਨ ਖਰਾਬ